ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਸਾਡੇ ਨਿੱਕੇ ਜਿਹੇ ਪਰਿਵਾਰ ਦਾ? ਮੈਂ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਅੱਜ ਵੀਡੀਓ ਬਣਾਉਣ ਜਾ ਰਹੀ ਹਾਂ ਜਿਹੜੇ ਮੇਰੇ ਕੋਲੇ ਕੁੜਤੇ ਪਜਾਮੇ ਨੇ ਬੱਚਿਆਂ ਦੇ ਤੇ ਵੱਡਿਆਂ ਦੇ, ਜੈਂਟਸ ਦੇ, ਤੇ ਉਹ ਮੈਂ ਅੱਜ ਦਿਖਾਉਣੀ ਆ ਕਿਉਂਕਿ ਲਾਈਵ ਕਰਨ ਦਾ ਪ੍ਰੋਗਰਾਮ ਨਹੀਂ ਬਣਦਾ ਹੈਗਾ ਕੁਛ ਵੀ, ਹਲੇ ਕੰਮ ਦਾ ਟਾਈਮ ਹੈ ਤੇ ਅੱਜ ਵੀ ਛੁੱਟੀ ਹੈਗੀ ਆ, ਪਰ ਅੱਜ ਕੰਮ ਤੇ ਜਾਣਾ ਦੁਕਾਨ ਤੇ, ਤਾਂ ਮੈਂ ਕਿਹਾ ਮੈਂ ਵੀਡੀਓ ਬਣਾ ਕੇ ਸ਼ੇਅਰ ਕਰਦੀ ਹਾਂ ਤਾਂ ਜੋ ਜਿਨ੍ਹਾਂ ਭੈਣਾਂ ਨੂੰ, ਜਿਨ੍ਹਾਂ ਵੀਰਾਂ ਨੂੰ ਕੱਪੜੇ ਚਾਹੀਦੇ ਹੋਣਗੇ ਤਾਂ ਤੁਸੀਂ ਆਰਡਰ ਕਰਕੇ ਫੋਨ ਦੇ ਜ਼ਰੀਏ ਵੀ, ਬਾਇਓ ਦੇ ਵਿੱਚ ਵੀ ਨੰਬਰ ਹੈਗਾ ਜੀ, ਤੇ ਜਾਂ ਤੁਸੀਂ ਕੀ ਕਹਿੰਦੇ ਹੁੰਦੇ ਨੇ ਇਨਬਾਕਸ ਦੇ ਵਿੱਚ ਮੈਸੇਜ ਛੱਡ ਸਕਦੇ ਆ, ਆਪਣਾ ਨੰਬਰ ਦੇ ਸਕਦੇ ਆ ਤੇ ਤੁਸੀਂ ਆਰਡਰ ਕਰ ਸਕਦੇ ਆ। ਅਸੀਂ ਵਰਲਡ ਵਾਈਡ ਕਿਤੇ ਵੀ ਸ਼ਿਪਿੰਗ ਤੁਹਾਨੂੰ ਚਾਹੀਦੀ ਹੈਗੀ, ਉਹ ਸਾਰੇ ਪਾਸੇ ਸ਼ਿਪਿੰਗ ਭੇਜਦੇ ਆ। ਤੇ ਚਲੋ ਜੀ, ਸ਼ੁਰੂ ਕਰਦੇ ਆ ਆਪਾਂ ਦਿਖਾਉਣੇ ਤੁਹਾਨੂੰ ਕੱਪੜੇ। ਤੇ ਅੱਜ ਜਿਹੜਾ ਪਹਿਲਾ ਸੂਟ ਹੈਗਾ, ਬੱਚਿਆਂ ਦੇ ਸੂਟ ਜਿਹੜੇ ਹੈਗੇ ਨੇ ਕੁੜਤੇ ਪਜਾਮੇ ਤੁਹਾਨੂੰ ਮਿਲਣਗੇ ਜੀ 16 ਸਾਈਜ਼ ਤੋਂ ਲੈ ਕੇ, ਜਿੱਦਾਂ ਬੱਚਾ 1 ਸਾਲ ਦੇ ਅੰਡਰ ਹੁੰਦਾ ਨਾ, ਉਸ ਸਾਈਜ਼ ਤੋਂ ਲੈ ਕੇ ਤੁਹਾਨੂੰ ਮਿਲਣਗੇ ਜੀ ਇਹ 36 ਸਾਈਜ਼ ਤੱਕ, 34, 36 ਸਾਈਜ਼ ਤੱਕ ਮਿਲ ਜਾਣਗੇ ਕੁੜਤੇ ਪਜਾਮੇ ਜਿਹੜੇ। ਤੇ ਇਹ ਹੈਗਾ ਜੀ ਮਹਿੰਦੀ ਕਲਰ, ਸਟੱਫ ਹੈਗਾ ਜੀ ਕਾਟਨ ਆ, ਲਿਨਨ ਤੇ ਜਿਹੜਾ ਹੈਗਾ ਗੀਜ਼ਾ ਕਾਟਨ ਦੇ ਵਿੱਚ ਕੱਪੜੇ ਨੇਗੇ। ਇਹ ਤੁਸੀਂ ਦੇਖੋ ਇੱਧਰ ਇਦਾਂ ਦਾ ਤਿਆਰ ਕੀਤਾ ਹੋਇਆ, ਬਹੁਤ ਸੋਹਣਾ ਸਟੱਫ ਹੈਗਾ। ਤੇ ਮੈਂ ਸਾਰਿਆਂ ਨੂੰ ਇਦਾਂ ਹੀ ਕਹਿੰਦੀ ਹਾਂ ਕਿ ਪਹਿਲਾਂ ਜਦੋਂ ਵੀ ਤੁਸੀਂ ਬੱਚੇ ਦੇ ਪਾਉਣਾ ਤਾਂ ਤੁਸੀਂ ਵਾਸ਼ ਕਰਕੇ ਪਾ ਸਕਦੇ, ਕਿਉਂਕਿ ਇਹਦੇ ਵਿੱਚ ਮਾਵਾ ਵੀ ਹੁੰਦਾ, ਖੜਾ ਖੜਾ ਜਿਹਾ ਕੱਪੜਾ ਵਾ, ਤੇ ਕਾਫੀ ਬੱਚਿਆਂ ਨੂੰ ਰੰਗਾਂ ਦਾ ਵੀ ਹੋ ਜਾਂਦਾ ਵਾ, ਸਕਿਨ ਤੇ ਪ੍ਰੋਬਲਮ ਨਾ ਹੋਵੇ ਉਹਦੇ ਕਰਕੇ ਧੋ ਕੇ ਪਾਉਣ 'ਚ ਹੀ ਇਹਦਾ ਹਨਾ ਸਹੀ ਰਹਿੰਦਾ ਵਾ ਪਹਿਲੀ ਵਾਰੀ। ਤੇ ਇਦਾਂ ਦੇ ਕੱਪੜੇ ਨੇ ਜਿਹੜੇ ਬੱਚਿਆਂ ਦੇ। ਇਹ ਹੈਗਾ 16 ਸਾਈਜ਼ ਦੇ ਵਿੱਚ ਬੱਚਿਆਂ ਦਾ ਜਿਹੜਾ ਸੂਟ ਹੈਗਾ, 16 ਸਾਈਜ਼ ਦੇ ਵਿੱਚ ਆ। ਇੱਦਾਂ ਬਾਜੂ ਬਣੀਆਂ ਹੋਈਆਂ ਨੇ ਛੋਟੀਆਂ ਛੋਟੀਆਂ, ਤੇ ਉੱਪਰ ਐਵੇਂ ਕਾਲਰ ਤੇ ਡਿਜ਼ਾਈਨ ਬਣਿਆ ਹੋਇਆ, ਜੇਬਾਂ ਬਣੀਆਂ ਹੋਈਆਂ ਨੇ। ਤੇ ਇਹ ਹੈਗਾ ਮਹਿੰਦੀ ਕਲਰ ਦੇ ਵਿੱਚ। ਇਹਦੇ ਨਾਲ ਦਾ ਹੀ ਇੱਕ ਮਿਲ ਜੂਗਾ ਜੀ ਤੁਹਾਨੂੰ 16 ਸਾਈਜ਼ ਦੇ ਵਿੱਚ ਹੀ ਜਿਹੜਾ ਹੈਗਾ ਵਾਈਟ ਕਲਰ ਵੀ। ਤੇ ਇਹ ਹੈਗਾ ਪਰਪਲ ਕਲਰ ਆ, ਇਹ 18 ਸਾਈਜ਼ ਦੇ ਵਿੱਚ ਆ, ਕਿਉਂਕਿ ਕਾਫੀ ਸਾਈਜ਼ ਵਿੱਚੋਂ ਮਿਸ ਵੀ ਹੋ ਚੁੱਕੇ ਨੇ। ਮੈਂ ਦਿਖਾਈ ਜਾਂਦੀ ਹਾਂ ਜਿਹੜਾ ਜਿਹੜਾ ਮੇਰੇ ਕੋਲ ਸਾਈਜ਼ ਪਿਆ ਵਾ। ਪ੍ਰਾਈਸ ਹੈਗਾ ਜੀ ਇਹਨਾਂ ਦਾ 10 ਯੂਰੋ ਕੁੜਤੇ ਪਜਾਮੇ ਦਾ ਬੱਚਿਆਂ ਦੇ ਦਾ। ਸ਼ਿਪਿੰਗ ਤੁਸੀਂ ਜਿੱਥੇ ਵੀ ਮਰਜ਼ੀ ਮੰਗਾ ਸਕਦੇ ਹੋ, ਥੋੜੀ ਸ਼ਿਪਿੰਗ ਚਾਰਜ ਤੁਹਾਨੂੰ ਪਊਗਾ ਜੇ ਤੁਸੀਂ ਜਰਮਨ ਤੋਂ ਬਾਹਰ ਮੰਗਾਉਣਾ, ਥੋੜਾ ਵੱਧ ਹੋ ਜਾਂਦਾ ਵਾ। ਇਦਾਂ ਦੇ ਹੈਗੇ ਜੀ ਸੂਟ। ਤੇ 22 ਨੰਬਰ ਹੈਗਾ ਜੀ ਬਲੂ ਕਲਰ ਦੇ ਵਿੱਚ। ਤੇ ਤੁਹਾਨੂੰ ਬਲੈਕ ਕਲਰ ਵੀ ਮਿਲ ਜੂਗਾ, ਮੈਂ ਸਾਰੀ ਸ਼ੋਅ ਕਰ ਦਿੰਦੀ ਹਾਂ। ਬਲੈਕ ਕਲਰ ਹੋ ਗਿਆ, ਵਾਈਟ ਕਲਰ ਹੋ ਗਿਆ, ਜਿਹੜੇ ਕਾਮਨ ਕਲਰ ਨੇ, ਤੇ ਡਾਰਕ ਗ੍ਰੀਨ ਕਲਰ ਹੋ ਗਿਆ, ਤੇ ਇੱਕ ਮਹਿਰੂਨ ਕਲਰ ਹੋ ਗਿਆ, ਤੇ ਲਵੈਂਡਰ ਕਲਰ ਹੋ ਗਿਆ। ਇਹ ਹੈਗੇ ਨੇ ਜੀ ਰੰਗ ਜਿਹੜੇ ਬੱਚਿਆਂ ਦੇ ਵਿੱਚ ਨੇ, ਬਾਕੀ ਸਾਰੇ ਵਾਈਟ ਕਲਰ ਪਏ ਨੇ। ਇਹ ਸਿੰਗਲ ਸਿੰਗਲ ਕਲਰ ਨੇ ਜਿਹੜੇ ਇਹਨਾਂ ਦੇ ਵਿੱਚ ਰਹਿ ਗਏ ਨੇ। ਕਿਸੇ 'ਚ 20 ਨੰਬਰ ਹੈ, ਕਿਸੇ ਦੇ ਵਿੱਚ 18, 28, 24, ਇਦਾਂ ਹੈਗੇ ਜਿਹੜੇ ਸਾਈਜ਼ ਮੇਰੇ ਕੋਲ ਲਿਸਟ ਨੇ। ਤੇ ਜਿਹੜੇ ਹੁਣ ਤੁਸੀਂ ਜੈਂਟਸ ਦੇ ਵੀ ਦਿਖਾਉਣੀ ਹੈਗੀ, ਉਹ ਵੀ ਤੁਸੀਂ ਜੇ ਕਿਸੇ ਨੇ ਦੇਖਣੇ ਹੋਏ ਤਾਂ ਖੁੱਲੇ ਵੀ ਪਏ ਨੇ ਮੇਰੇ ਕੋਲ, ਇਦਾਂ ਨੇ ਖੁੱਲੇ। ਇਦਾਂ ਹੈਗਾ ਜੈਂਟਸ ਦਾ ਕੁੜਤਾ ਪਜਾਮਾ, ਜੇਬ ਲੱਗੀ ਆ, ਗੀਜ਼ਾ ਜਿਹਨੂੰ ਬੋਲ ਦਿੰਦੇ ਆਪਾਂ, ਖੀਸਾ ਗੀਜ਼ਾ, ਉਹ ਵੀ ਲੱਗਿਆ ਹੋਇਆ। ਅੱਗੇ ਪਾਕਟ ਹੈਗੀ ਆ, ਬਹੁਤ ਸੋਹਣਾ ਬਣਿਆ ਹੋਇਆ, ਗੀਜ਼ਾ ਕਾਟਨ ਦੇ ਵਿੱਚ ਆ ਇਹ, ਗੀਜ਼ਾ ਕਾਟਨ ਤੇ ਲੇਲਨ, ਇਹੀ ਮੇਰੇ ਕੋਲ ਦੋ ਸਟੱਫ ਨੇਗੇ। ਇਹ ਥੋੜਾ ਜਿਹਾ ਸ਼ਾਈਨਿੰਗ ਵਾਲਾ ਕੱਪੜਾ ਵਾ, ਸਿਲਕੀ ਜਿਹਨੂੰ ਬੋਲ ਦਿੰਦੇ ਨੇ, ਬਲੂ ਕਲਰ ਦੇ ਵਿੱਚ ਆ। ਤੇ ਨਾਲ ਜਿਹੜੀ ਹੈਗੀ ਇਹਨਾਂ ਦੇ ਸੌਰੀ ਪਜਾਮੇ ਨੇ, ਉਹ ਇਦਾਂ ਦੇ ਨੇ। ਪਾਕਿਸਤਾਨ ਤੋਂ ਕਾਫੀ ਭੈਣਾਂ ਕਮੈਂਟ ਕਰਦੀਆਂ ਨੇ ਕਿ ਸਲਵਾਰਾਂ ਨੇ ਹੈਗੀਆਂ ਪਾਕਿਸਤਾਨੀ ਜੀ। ਨਹੀਂ, ਇਹ ਨਾਰਮਲ ਜਿੱਦਾਂ ਆਪਣੇ ਕੁੜਤੇ ਪਜਾਮੇ ਹੁੰਦੇ ਨੇ ਇੰਡੀਆ ਵਿੱਚ ਮੁੰਡੇ ਪਾਉਂਦੇ ਨੇ, ਉਦਾਂ ਦਾ ਹੀ ਹੈਗਾ ਜੀ ਇਹ ਪਜਾਮਾ। ਸਲਵਾਰਾਂ ਨਹੀਂ ਹੈਗੀਆਂ, ਇਹ ਪਜਾਮੇ ਨੇ। ਤਾਂ ਪਰ ਇੱਕ ਇਸ਼ੂ ਹੈਗਾ ਕਿ ਤੁਹਾਨੂੰ ਇਹਦੇ ਵਿੱਚ ਲਾਸਟਿਕ ਜਾਂ ਨਾਲਾ ਤੁਹਾਨੂੰ ਖੁਦ ਨੂੰ ਪਾਉਣਾ ਪਊਗਾ, ਉਹ ਚੀਜ਼ ਹੈ ਨਹੀਂ ਗੀ। ਤੇ ਇਹਦੇ ਵਿੱਚ ਕਲਰ ਤੁਹਾਨੂੰ ਮੈਂ ਦਿਖਾ ਦਿੰਨੀ ਆ, ਸ਼ੋਅ ਕਰ ਦਿੰਨੀ ਆ। ਸਾਈਜ਼ ਮਿਲਣਗੇ ਜੀ 38 ਤੋਂ ਲੈ ਕੇ 46 ਸਾਈਜ਼ ਤੱਕ, ਜੇ ਤੁਹਾਨੂੰ ਕਿਸੇ ਨੂੰ ਵੀ ਲੋੜ ਹੋਈ। ਵਾਈਟ ਕਲਰ ਹੋ ਗਿਆ ਜੀ, 18 ਯੂਰੋ ਪ੍ਰਾਈਸ ਹੈ ਇਹਦਾ, 18 ਯੂਰੋ ਪ੍ਰਾਈਸ ਆ। ਵਾਈਟ ਕਲਰ ਹੋ ਗਿਆ, ਬਲੂ ਮੈਂ ਦਿਖਾਤਾ। ਇਹ ਹੈਗਾ ਜੀ ਪਿਸਤਾ ਗ੍ਰੀਨ ਕਲਰ, ਮਹਿਰੂਨ ਕਲਰ ਆ, ਡਾਰਕ ਗ੍ਰੀਨ ਕਲਰ ਆ, ਬਲੈਕ ਕਲਰ ਆ, ਫਿਰ ਬਲੂ ਕਲਰ ਆ ਗਿਆ। ਬਲੂ ਦੋ ਨੇ ਜੀ, ਰਾਇਲ ਬਲੂ ਆ ਗਿਆ ਤੇ ਡਾਰਕ ਬਲੂ ਆ। Cream shade off white colour ਆ, ਬਿਸਕੁਟੀ ਰੰਗ, ਗ੍ਰੇ ਕਲਰ ਆ, ਤੇ ਹੈਗਾ ਜੀ ਇੱਕ ਜਾਮਨੀ ਰੰਗ, purple, dark purple colour. Stuff ਤੁਹਾਨੂੰ ਦੋ ਦੋ ਮਿਲ ਜਾਣਗੇ ਇਹਦੇ ਵਿੱਚ। ਮੈਂ ਬਲੈਕ ਖੁੱਲਾ ਵੀ ਸ਼ੋਅ ਕਰ ਦਿੰਦੀ ਆ ਕਿੱਦਾਂ ਦਾ ਵਾ ਬਲੈਕ ਆ ਜਿਹੜਾ। ਆਹ ਲਓ ਜੀ, ਇਹ ਬਲੈਕ ਹੈਗਾ ਇੱਦਾਂ।
ਪੂਰੀ ਬਾਜੂ ਦੇ ਨੇ। ਜੇ ਤੁਸੀਂ ਮੈਨੂੰ ਪੂਰਾ ਆਪਣਾ ਨਾਪ ਬੱਚਿਆਂ ਦਾ ਵੀ ਤੇ ਜਿਨ੍ਹਾਂ ਨੇ ਤੇ ਭਾਜੀ ਨੇ ਲੈਣਾ ਜਾਂ ਭੈਣ ਨੇ ਵੀ ਆਪਣੇ ਹਸਬੈਂਡ ਲਈ ਲੈਣਾ ਜਾਂ ਭਰਾਵਾਂ ਲਈ, ਤਾਂ ਤੁਸੀਂ ਮੈਨੂੰ ਆਪਣਾ ਨਾਪ ਜੇ ਮਿਣ ਕੇ ਦੱਸ ਦਿਓਗੇ ਤਾਂ ਫਿਰ ਜ਼ਿਆਦਾ ਆਸਾਨੀ ਹੁੰਦੀ ਹੈ, ਕਿਉਂਕਿ ਫਿਰ ਮੋੜਨ ਦੇ ਵਿੱਚ ਤੁਹਾਨੂੰ ਵੀ ਪ੍ਰੋਬਲਮ ਆਉਂਦੀ ਹੈ, ਫਿਰ ਇੱਥੋਂ ਦੁਬਾਰੇ ਦੁਬਾਰੇ ਸ਼ਿਪਿੰਗ ਵੀ ਹੁੰਦੀ ਹੈ ਨਾ, ਟਾਈਮ ਵੀ ਖਰਾਬ ਹੁੰਦਾ। ਤੇ ਮੈਂ ਇਹੀ ਕਹਿੰਦੀ ਹੁੰਦੀ ਹਾਂ ਕਿ ਪਹਿਲਾਂ ਤੁਸੀਂ ਆਪਣਾ ਪੂਰਾ ਸਾਈਜ਼ ਬੱਚੇ ਦਾ ਵੀ ਤੇ ਵੱਡਿਆਂ ਦਾ ਵੀ ਮੈਜਰਮੈਂਟ ਲੈ ਕੇ ਮੈਨੂੰ ਪੂਰਾ ਲਿਖ ਕੇ ਭੇਜ ਦਿਓ, ਤਾਂ ਮੈਂ ਤੁਹਾਨੂੰ ਮਿਣ ਕੇ ਸਾਰਾ ਵੀਡੀਓ ਦੇ ਜ਼ਰੀਏ ਵੀ ਦਿਖਾ ਦੇਵਾਂ। ਜੇ ਉੱਦਾਂ ਵੀ ਤੁਸੀਂ ਵੀਡੀਓ ਕਾਲ ਕਰਕੇ ਦੇਖਣੀ ਹੈ ਤਾਂ ਤੁਸੀਂ ਜਦੋਂ ਮਰਜ਼ੀ ਦੇਖ ਸਕਦੇ ਆ। ਆਹ ਲਓ ਜੀ, ਇੱਕ ਬਲੂ ਹੈਗਾ ਇਹ ਵਾਲਾ ਸਟੱਫ। ਮੈਂ ਫਿਰ ਸ਼ੋਅ ਕਰ ਦਿੰਦੀ, ਜਿਹੜਾ ਮੈਂ ਪਹਿਲਾਂ ਬਲੂ ਦਿਖਾਇਆ ਸੀਗਾ ਉਹਦਾ ਸਟੱਫ ਤੇ ਇਹਦਾ ਸਟੱਫ ਦੇ ਅਲੱਗ ਤੋਂ ਨੇ। ਹਾਂਜੀ, ਇਹ ਦੋ ਨੇ ਬਲੂ, ਸਟੱਫ ਥੋੜਾ ਅਲੱਗ-ਅਲੱਗ ਹੈ। ਇੱਕ ਇਦਾਂ ਦਾ ਸਟੱਫ ਹੈ, ਇੱਕ ਇਹ ਸਟੱਫ ਹੈ। ਕਾਫੀ ਜਾਣੇ ਪੁੱਛਦੇ ਨੇ ਕਿ ਸਟੱਫ ਦਾ ਕੀ ਫਰਕ ਹੈ। ਇਦਾਂ ਦਾ ਸਟੱਫ ਹੈ ਜੀ ਇੱਕ, ਇਹਦੇ ਵਿੱਚ ਥੋੜਾ ਜਿਹਾ ਮਾਵਾ ਜਿੱਦਾਂ ਖੜਾ ਖੜਾ ਜਿਹਾ ਕੱਪੜਾ ਵਾ, ਇਹ ਹੈਗਾ ਬਹੁਤ ਸੌਫਟ, ਥੋੜਾ ਸਿਲਕੀ ਕੱਪੜਾ। ਇਦਾਂ ਦੇ ਦੋ ਸਟੱਫ ਨੇ ਮੇਰੇ ਕੋਲੇ। ਇਹ ਵਾਲਾ ਜਿਹੜਾ ਆਫ ਵਾਈਟ ਕਲਰ ਸੀਗਾ ਉਹ ਸੀ ਇਦਾਂ ਦਾ ਖੁੱਲਾ ਹੋਇਆ। ਕਲਰ ਮੈਂ ਤੁਹਾਨੂੰ ਸ਼ੋਅ ਕੀਤੇ, 8 ਤੋਂ 9 ਕਲਰ ਨੇ ਜੀ, ਮਿਲ ਜਾਣਗੇ। ਤੇ ਇਹ ਹੈਗਾ ਸੀ ਜਿਹੜਾ ਗ੍ਰੇ ਕਲਰ ਸੀ, ਗ੍ਰੇ ਕਲਰ ਖੁੱਲਿਆ ਹੋਇਆ। ਜੇ ਕਿਸੇ ਨੇ ਬੱਚੇ ਲਈ ਲੈਣਾ, ਜਿਵੇਂ ਹੁਣ 15-16 ਸਾਲ ਦੇ ਬੱਚੇ ਨੇ, ਉਹਨਾਂ ਦੇ 38 40 ਸਾਈਜ਼ ਆ ਜਾਂਦੇ ਨੇਗੇ। ਤੁਸੀਂ ਆਪਣੇ ਬੱਚੇ ਦਾ ਨਾਪ ਲੈ ਕੇ ਮੈਨੂੰ ਉਹ ਦੱਸ ਦਿਓ ਤੇ ਫਿਰ ਮੈਂ ਤੁਹਾਨੂੰ ਵੀਡੀਓ ਕਾਲ ਤੇ ਦੇਖਣਾ, ਤੁਸੀਂ ਵੀਡੀਓ ਕਾਲ ਤੇ ਵੀ ਦੇਖ ਸਕਦੇ ਆ। ਤੇ ਜਿੱਦਾਂ ਵੀ ਤੁਹਾਨੂੰ ਸਹੀ ਲੱਗਦਾ ਤੁਸੀਂ ਆਰਡਰ ਕਰ ਸਕਦੇ ਆ। ਤੇ ਬਾਕੀ ਜੀ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ। ਹੁਣ ਹਰ ਰੋਜ਼ ਇੱਕ ਦੋ ਵੀਡੀਓ ਪਾਇਆ ਕਰੂੰਗੀ, ਕਿਉਂਕਿ ਲਾਈਵ ਕਰਨ ਦਾ ਮੇਰੇ ਕੋਲੇ ਟਾਈਮ ਥੋੜਾ ਘੱਟ ਹੈ ਤੇ ਉਹਦੇ ਕਰਕੇ। ਤੇ ਜੇ ਵਧੀਆ ਲੱਗੇ ਕੱਪੜੇ ਤਾਂ ਤੁਸੀਂ ਜ਼ਰੂਰ ਟਰਾਈ ਜ਼ਰੂਰ ਕਰਿਓ, ਇੱਕ ਵਾਰੀ ਮੌਕਾ ਜ਼ਰੂਰ ਦਿਓ, ਕਿਉਂਕਿ ਤੁਹਾਡੇ ਸਪੋਰਟ ਦੇ ਨਾਲ ਹੀ ਹੈਗਾ ਜੀ ਜਿਹੜਾ ਇਹ ਕੰਮ ਚੱਲਦਾ ਸਾਡਾ। ਤੇ ਪ੍ਰਾਈਸ ਇਹਨਾਂ ਦਾ ਹੈਗਾ 18 ਯੂਰੋ ਵੱਡਿਆਂ ਦੇ ਕੁੜਤੇ ਪਜਾਮੇ ਦਾ ਤੇ 10 ਯੂਰੋ ਹੈਗਾ ਜਿਹੜਾ ਛੋਟਿਆਂ ਦੇ ਕੁੜਤੇ ਪਜਾਮੇ। ਛੋਟੇ ਬੱਚਿਆਂ ਦੇ ਕੁੜਤੇ ਪਜਾਮਿਆਂ 'ਚ ਥੋੜੇ ਸਾਈਜ਼ ਰਹਿ ਗਏ ਨੇ, ਤੁਸੀਂ ਮੈਨੂੰ ਦੱਸ ਦਿਓ ਤੇ ਫਿਰ ਮੈਂ ਤੁਹਾਨੂੰ ਮਿਣ ਕੇ ਐਂਚੀ ਟੇਪ ਇੰਡੀਆ ਵਾਲੀ ਵੀ ਹੈਗੀ ਆ ਤੇ ਇੱਥੋਂ ਵਾਲੀ ਵੀ, ਜੇ ਤੁਹਾਡੇ ਕੋਲੇ ਡਚਲੈਂਡ ਵਾਲੀ ਐਂਚੀ ਟੇਪ ਹੈਗੀ ਆ ਤਾਂ ਉਹਦੇ ਜ਼ਰੀਏ ਮੈਨੂੰ ਮਿਣ ਕੇ ਨਾ ਵੀਡੀਓ ਬਣਾ ਕੇ ਭੇਜ ਦਿਓ, ਤਾਂ ਮੈਂ ਤੁਹਾਨੂੰ ਦੱਸ ਦੂੰਗੀ ਵੀ ਤੁਹਾਡੇ ਬੱਚੇ ਲਈ ਕਿਹੜਾ ਸਾਈਜ਼ ਸਹੀ ਆ। ਕਿਉਂਕਿ ਇੱਕ ਨੰਬਰ ਵੱਡਾ ਹੀ ਲਿਆ ਜਾਵੇ ਬੱਚਿਆਂ ਲਈ ਤਾਂ ਸਹੀ ਹੈ ਨਾ, ਹਰੇਕ ਥੋੜੇ ਮਹੀਨਿਆਂ ਬਾਅਦ ਹੀ ਬੱਚੇ ਦੀ ਹਾਈਟ ਦਾ ਫਰਕ ਪੈ ਜਾਂਦਾ ਵਾ। ਤੇ ਚਲੋ ਜੀ, ਖਿਮਾ ਦੇ ਜਾਚਕ ਹਾਂ ਜੇ ਕੋਈ ਭੁੱਲ ਚੁੱਕ ਹੋਈ ਹੋਵੇ, ਤੇ ਮੌਕਾ ਜ਼ਰੂਰ ਦਿਓ। ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।